ਹਾਂਜੀ ਅਮਰਜੀਤ ਭਾਜੀ, ਦਿਓਗੇ ਅੱਜ ਦੇ ਪ੍ਰੋਗਰਾਮ ਬਾਰੇ ਜਾਣਕਾਰੀ?
Punjab ਅਠੱਤਰ TV ਦੇ ਉੱਤੇ ਸਭ ਤੋਂ ਪਹਿਲਾਂ ਤਾਂ ਜਿੰਨੇ ਵੀ ਸਰੋਤੇ ਨੇ, ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮਨਜਿੰਦਰ ਭਾਜੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਅੱਜ ਆ ਜਿਹੜਾ ਤੁਸੀਂ ਕੈਂਪ ਦੇਖ ਰਹੇ ਹੋ, ਇਹ ਸਰਦਾਰ ਮਨੀ ਸਿੰਘ ਜੀ, ਮਾਤਾ ਜੀ ਲక్ష్ਮਣ ਕੌਰ ਔਰ ਸਰਦਾਰ ਸ਼ਿੰਗਾਰਾ ਸਿੰਘ ਜੀ, ਜਿਹੜੇ ਕਿ ਬਾਗੀ ਭਾਜੀ ਦੇ ਮੰਮੀ ਔਰ ਡੈਡੀ ਔਰ ਉਹਨਾਂ ਦੇ ਬ੍ਰਦਰ ਸੀਗੇ ਸ਼ਿੰਗਾਰਾ ਸਿੰਘ ਜੀ, ਉਹਨਾਂ ਦੀ ਯਾਦ ਦੇ ਵਿੱਚ ਆ ਜਿਹੜਾ ਕੈਂਪ ਆ ਇਹ ਲਗਾਇਆ ਗਿਆ ਆ, ਜਿਹਦੇ ਵਿੱਚ ਡਾਕਟਰ ਦੇਵ ਆਸ਼ੀਸ਼ ਜੀ ਔਰ ਉਹਨਾਂ ਦੀ ਸਾਰੀ ਜਿਹੜੀ ਟੀਮ ਹੈ ਸੇਠ ਹਸਪਤਾਲ ਤੋਂ, ਬੰਗਿਆ ਤੋਂ, ਤੇ ਉਹਨਾਂ ਨੇ ਅ, ਜਿਹੜੇ ਅੰਦਰ ਸਾਰਿਆਂ ਦਾ ਚੈੱਕਅਪ ਕਰ ਰਹੇ ਨੇ। ਸੋ ਜਿਨ੍ਹਾਂ ਨੂੰ ਆਪਰੇਸ਼ਨਾਂ ਦੀ ਲੋੜ ਹੋਈ, ਉਹ ਫ੍ਰੀ ਆਫ ਕਾਸਟ ਜਿਹੜੇ ਹੈ ਉਹ ਸਾਰੇ ਜਿਹੜੇ ਆਪਰੇਸ਼ਨ ਕੀਤੇ ਜਾਣਗੇ, ਲੈਂਸ ਪਾਏ ਜਾਣਗੇ ਚਿੱਟੇ ਮੋਤੀਏ ਵਾਲਿਆਂ ਦੇ, ਤੇ ਜਿਨ੍ਹਾਂ ਨੂੰ ਦਵਾਈ ਦੀ ਲੋੜ ਹੋਈ ਦਵਾਈ ਦਿੱਤੀ ਜਾਊਗੀ। ਤੇ ਨਾਲ ਦੀ ਨਾਲ ਮੈਡਮ ਡਾਕਟਰ ਬੰਦਨਾ ਜਿਹੜੇ ਨੇ, ਉਹ ਡੈਂਟਲ ਦੇ ਸਾਰੀਆਂ ਸੇਵਾਵਾਂ ਨਿਭਾ ਰਹੇ ਨੇ ਅੰਦਰ, ਉਹਨਾਂ ਨਾਲ ਡਾਕਟਰ ਨਵਨੀਤ ਨੇ।
ਇਸ ਮੌਕੇ ਤੇ ਕਿਹੜੇ ਕਿਹੜੇ ਸਮਾਜਿਕ ਰਾਜਨੀਤਿਕ ਆਗੂ ਪਹੁੰਚੇ ਨੇ, ਉਹਨਾਂ ਬਾਰੇ ਵੀ ਦਿਓਗੇ ਜਾਣਕਾਰੀ?
ਐਮਐਲਏ ਸਾਹਿਬ ਡਾਕਟਰ ਸੁਖਵਿੰਦਰ ਕੁਮਾਰ ਸੁੱਖੀ ਜੀ ਪਹੁੰਚੇ ਨੇ। ਉਸ ਤੋਂ ਇਲਾਵਾ ਮੈਡਮ ਹਰਜੋਤ ਕੌਰ ਲੋਟੀਆ ਜੀ, ਜਿਹੜੇ ਐਸਸੀ ਕਮਿਸ਼ਨ ਦੇ ਇਸ ਵੇਲੇ ਵਾਈਸ ਪ੍ਰਧਾਨ ਲਾਏ ਨੇ ਪੰਜਾਬ ਦੇ, ਉਹ ਵੀ ਪਹੁੰਚੇ ਨੇ। ਅ, ਕੁਲਜੀਤ ਸਿੰਘ ਜੀ ਸਰਹਾਲ, ਸੋ ਲੋਕ ਸਭਾ ਅਨੰਦਪੁਰ ਸਾਹਿਬ ਦੇ ਇਸ ਵੇਲੇ ਇੰਚਾਰਜ ਨੇ ਔਰ ਹਲਕਾ ਇੰਚਾਰਜ ਨੇ ਬੰਗਿਆ ਤੋਂ, ਵਿਧਾਨ ਸਭਾ ਤੋਂ, ਉਹ ਪਹੁੰਚੇ ਸੀ। ਉਹਨਾਂ ਦੇ ਨਾਲ ਅ, ਉਹਨਾਂ ਦੀ ਸਾਰੀ ਟੀਮ, ਸਾਗਰ ਅਰੋੜਾ ਜੀ, ਪਵਨਜੀਤ ਸਿੱਧੂ ਜੀ, ਇਹ ਸਾਰੇ ਜਿਹੜੇ ਅ, ਰਾਜਨੀਤਿਕ ਜਿਹੜੀ ਗਲਿਆਰਿਆਂ ਦੇ ਵਿੱਚੋਂ ਸਾਰੇ ਪਹੁੰਚੇ ਆ। ਤੇ ਉਸ ਤੋਂ ਇਲਾਵਾ ਪਿੰਡ ਦੇ ਵਿੱਚੋਂ ਤੁਹਾਨੂੰ ਪਤਾ ਜਿਹੜੇ ਜਿੰਨੇ ਵੀ ਪੰਚ, ਸਰਪੰਚ ਜਾਂ ਆਸ-ਪਾਸ ਦੇ, ਖਾਸ ਤੌਰ ਤੇ ਪੱਤਰਕਾਰੀ ਦੇ ਦੁਨੀਆ ਦੇ ਵਿੱਚੋਂ, ਜਿੱਦਾਂ ਹੁਣ ਤੁਹਾਡਾ ਮੈਂ ਨਾ ਜ਼ਿਕਰ ਕਰਾਂ, ਉਹ ਅਗਰ ਨਾ ਕਰਾਂ ਤਾਂ ਫਿਰ ਅਤਕਥਨੀ ਹੋਊਗੀ। ਸਾਡੇ ਮਨਜਿੰਦਰ ਭਾਜੀ ਜਿਹੜੇ ਇਸ ਵੇਲੇ ਕੈਮਰੇ ਦੇ ਉੱਤੇ ਨੇ ਤੇ ਜਿਨ੍ਹਾਂ ਨੇ ਇਹ ਜਿਹੜਾ ਕੈਂਪ ਆ ਸਾਰਿਆਂ ਤੱਕ ਪਹੁੰਚਾਉਣਾ, ਇਲਾਕੇ ਤੱਕ। ਤੇ ਉਸ ਤੋਂ ਇਲਾਵਾ ਅ, ਮਾਹੀ ਜੀ, ਨਰਿੰਦਰ ਮਾਹੀ ਜੀ ਏਟੀਸੀ ਨਿਊਜ਼ ਤੋਂ ਵੀ ਪਹੁੰਚੇ ਸੀਗੇ ਤੇ ਸੁਰਿੰਦਰ ਕਰਮ ਜੀ ਉਹ ਪਹੁੰਚੇ ਸੀਗੇ।
ਅੱਜ ਬੰਗਾ ਹਲਕੇ ਦੇ ਅਹਿਮ ਨਗਰ ਲੁਧਿਆਣਾ ਚ ਕਿ ਸਾਡੇ ਬਹੁਤ ਹੀ ਸਤਿਕਾਰਯੋਗ ਵੱਡੇ ਵੀਰ, ਉੱਘੇ ਸਮਾਜ ਸੇਵਕ ਦਿਲਬਾਗ ਸਿੰਘ ਬਾਗੀ ਜੀ ਨੇ ਆਪਣੇ ਸਮੂਹ ਸਾਥੀਆਂ ਨਾਲ ਰੋਟਰੀ ਕਲੱਬ ਬੰਗਾ ਗ੍ਰੀਨ ਦੇ ਸਹਿਯੋਗ ਦੇ ਨਾਲ ਆਪਣੇ ਬਹੁਤ ਹੀ ਸਤਿਕਾਰਯੋਗ ਸਾਡੇ ਜੋ ਬਜ਼ੁਰਗ ਹਨ ਸਰਦਾਰ ਮਨੀ ਸਿੰਘ ਜੀ ਸਵਰਗਵਾਸੀ, ਸਾਡੇ ਮਾਤਾ ਜੀ ਸਵਰਗਵਾਸੀ ਲਛਮਣ ਕੌਰ ਜੀ ਔਰ ਸਾਡੇ ਵੱਡੇ ਵੀਰ ਸਵਰਗਵਾਸੀ ਸ਼ਿੰਗਾਰਾ ਸਿੰਘ ਜੀ ਦੀ ਯਾਦ ਨੂੰ ਤਾਜ਼ਾ ਕਰਦੇ ਹੋਏ ਅੱਜ ਆਪਣੇ ਨਗਰ ਵਿਖੇ ਇਹ ਜੋ ਮੈਡੀਕਲ ਚੈੱਕਅਪ ਕੈਂਪ ਲਵਾਇਆ ਹੈ, ਇਸ ਮੌਕੇ ਮੈਂ ਆਪਣੇ ਸਾਥੀਆਂ ਸਮੇਤ ਸ਼ਿਰਕਤ ਕਰਨ ਆਇਆ ਸੀ। ਮੈਂ ਇਸ ਮੌਕੇ ਤੇ ਜਿੱਥੇ ਵਿਸ਼ੇਸ਼ ਤੌਰ ਤੇ ਦਿਲਬਾਗ ਸਿੰਘ ਬਾਗੀ ਜੀ ਦਾ ਧੰਨਵਾਦ ਕਰਦਾ, ਉੱਥੇ ਆਪਣੇ ਇਹਨਾਂ ਮਹਾਨ ਬਜ਼ੁਰਗਾਂ ਨੂੰ ਔਰ ਆਪਣੇ ਵੱਡੇ ਭਰਾ ਨੂੰ ਸ਼ਰਧਾ ਦੇ ਫੁੱਲ ਅਰਪਿਤ ਕਰਦਾ ਹਾਂ।
ਸਾਹਿਬ, ਇਹ ਤਾਂ ਅ, ਬਾਗੀ ਸਾਹਿਬ ਵੱਲੋਂ, ਰੋਟਰੀ ਕਲੱਬ ਵੱਲੋਂ ਬੜਾ ਵੱਡਾ ਉਪਰਾਲਾ ਹੈ। ਜੇ ਤੁਹਾਡੀ ਸਰਕਾਰ ਦੀ ਵੀ ਗੱਲ ਕਰ ਲਈਏ, ਦਸ ਦਸ ਲੱਖ ਰੁਪਏ ਦੀ ਅ, ਪਰ ਪਰਿਵਾਰ ਸਿਹਤ ਬੀਮਾ ਯੋਜਨਾ ਸ਼ੁਰੂ ਕੀਤੀ ਗਈ ਹੈ, ਉਹਦੇ ਬਾਰੇ ਵੀ ਜਾਣਕਾਰੀ ਦਿਓ, ਉਹ ਕਿੱਥੇ ਪਹੁੰਚ ਗਈ ਜਾਂ ਉਹਨੂੰ ਕਿਸ ਤਰ੍ਹਾਂ ਸ਼ੁਰੂ ਕਰ ਰਹੇ ਹੋ?
ਇਹ ਮਨਜਿੰਦਰ ਜੀ, ਮਾਹੀ ਸਾਹਿਬ, ਇਹ ਦੁਨੀਆ ਦੇ ਵਿੱਚ ਮੇਰਾ ਮੰਨਣਾ ਹੈ ਕਿ ਪਹਿਲੀ ਪਾਲਿਸੀ ਹੈ ਕਿ ਹਰ ਇੱਕ ਪਰਿਵਾਰ ਨੂੰ ਹਰ ਸਾਲ ਦਸ ਲੱਖ ਦੀ ਸਿਹਤ ਯੋਜਨਾ ਬੀਮਾ ਮਾਨਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਵਿੱਚ ਦਿੱਤੀ ਜਾ ਰਹੀ ਹੈ ਔਰ ਇਸ ਦੇ ਵੱਖ-ਵੱਖ ਸੀ ਐਸ ਸੀ ਸੈਂਟਰ Punjab ਸਰਕਾਰ ਵੱਲੋਂ ਬਣਾਏ ਗਏ ਹਨ, ਜਿੱਥੇ ਇਹ ਇਹਨਾਂ ਦੇ ਕਾਰਡ ਲਾਭਪਾਤਰੀਆਂ ਦੇ ਬਣਾਏ ਜਾ ਰਹੇ ਹਨ। ਔਰ ਮੇਰਾ ਮੰਨਣਾ ਹੈ ਕਿ ਇਸ ਦੇ ਨਾਲ ਹੈਲਥ ਸੁਵਿਧਾਵਾਂ ਨੂੰ, ਜੋ Punjab ਸਰਕਾਰ ਦੀ ਪਾਲਿਸੀ ਹੈ ਕਿ ਸਿਹਤ ਸੁਵਿਧਾਵਾਂ ਤੇ ਐਜੂਕੇਸ਼ਨ ਨੂੰ ਵਧੀਆ ਬਣਾਉਣ ਦੀਆਂ, ਤਾਂ ਉਹ ਸਿਰੇ ਚੜ੍ਹੇਗੀ। ਔਰ ਇਹ ਦੁਨੀਆ ਵਿੱਚ ਵੀ, ਕਿਉਂਕਿ ਬਾਹਰ ਵਿਦੇਸ਼ਾਂ ਵਿੱਚ ਵੀ ਸਾਨੂੰ ਕਈ ਵਾਰ ਜਾਣ ਦਾ ਮੌਕਾ ਮਿਲਿਆ, ਅਮਰੀਕਾ ਵਰਗੀ ਕੰਟਰੀ ਵਿੱਚ ਵੀ ਇਹੋ ਜਿਹੀ ਪਾਲਿਸੀ ਨਹੀਂ ਹੈਗੀ ਕਿ ਹਰੇਕ ਪਰਿਵਾਰ ਨੂੰ ਹਰ ਸਾਲ ਔਰ ਜਾਤ ਪਾਤ, ਅਮੀਰੀ ਗਰੀਬੀ ਤੋਂ ਉੱਪਰ ਉੱਠ ਕੇ ਹਰ ਇੱਕ ਨੂੰ ਇਸ ਦੀ ਸਹੂਲਤ ਆਉਣ ਵਾਲੇ ਸਮੇਂ ਵਿੱਚ ਮਿਲੇਗੀ। ਇਸ ਇਹਦੇ ਸੰਬੰਧੀ ਸਾਰੀਆਂ ਫਾਰਮੈਲਿਟੀਆਂ ਕੰਪਲੀਟ ਹੋ ਚੁੱਕੀਆਂ ਔਰ ਜੋ ਇੰਸ਼ੋਰੈਂਸ ਕੰਪਨੀਆਂ ਕੰਪਨੀ ਹੈ, ਉਸ ਨੂੰ ਵੀ ਇਸ ਦੀ ਅਦਾਇਗੀ ਇੱਕ ਸਾਲ ਦੀ ਕਰ ਦਿੱਤੀ ਗਈ ਹੈ ਸਰਕਾਰ ਵੱਲੋਂ।
ਸਾਹਿਬ, ਜਿੱਦਾਂ ਵੱਖ-ਵੱਖ ਅਫਵਾਹਾਂ ਵੀ ਕਾਰਡ ਨੂੰ ਲੈ ਕੇ ਚੱਲ ਰਹੀਆਂ ਜੀ ਕਿ ਬਹੁਤ ਘੱਟ ਇਲਾਜ ਤੁਹਾਡਾ ਕਾਰਡ ਵੱਲੋਂ ਕੀਤਾ ਜਾਣਾ, ਬਾਕੀ ਤੁਹਾਨੂੰ
ਨਹੀਂ ਨਹੀਂ ਉਹ ਸਾਰਾ ਸਾਰਾ ਕੁਝ ਚਲੋ ਪੋਲਿਟਿਕਸ ਹੈ, ਵਿਰੋਧੀਆਂ ਵੱਲੋਂ ਇਹ ਗੱਲਾਂ ਫੈਲਾਈਆਂ ਜਾਂਦੀਆਂ। ਤੁਸੀਂ ਆਉਣ ਵਾਲੇ ਸਮੇਂ ਵਿੱਚ ਦੇਖਿਓ ਕਿ ਜੇਕਰ ਮਾਨਯੋਗ ਸ- ਮੁੱਖ ਮੰਤਰੀ Punjab ਜੀ ਨੇ ਲਾਈਵ ਹੋ ਕੇ ਵੀ, ਇਸੇ ਕਰਕੇ ਕੱਲ੍ਹ ਪਰਸੋਂ ਉਹਨਾਂ ਨੇ ਲਾਈਵ ਹੋ ਕੇ ਇਸ ਸੰਬੰਧੀ ਆਪਣਾ ਸਪਸ਼ਟੀਕਰਨ ਦਿੱਤਾ ਕਿ ਇਹਦੇ ਵਿੱਚ ਹਰ ਇੱਕ ਮੈਂਬਰ ਨੂੰ, Punjab ਦਾ ਕੋਈ ਵੀ ਵਾਸੀ ਹੈ ਜਿਹੜਾ ਜਿਹਦੇ ਕੋਲ Punjab ਦਾ ਆਧਾਰ ਕਾਰਡ ਜਾਂ Punjab ਦਾ ਵੋਟਰ ਕਾਰਡ ਹੈ, ਉਹ ਉਸ ਨੂੰ ਇਹ ਦਸ ਲੱਖ ਦੀ ਪਾਲਿਸੀ ਦੇ ਤਹਿਤ ਇਲਾਜ ਮਿਲੇਗਾ ਮਿਲੇਗਾ, ਭਾਵੇਂ ਕੋਈ ਵੀ ਬਿਮਾਰੀ ਹੈ। ਇਹ ਨਹੀਂ ਹੈ ਕਿ ਇਹਦੇ ਵਿੱਚ ਕੋਈ ਕਿ ਇੰਨੇ ਪਰਸੈਂਟ ਸਰਕਾਰ ਦੇਵੇਗੀ, ਇੰਨੇ ਪਰਸੈਂਟ ਉਹ ਮਰੀਜ਼ ਕੋਲੋਂ ਦੇਵੇਗਾ, ਇਹ ਇਸ ਤਰ੍ਹਾਂ ਦੀ ਕੋਈ ਨਹੀਂ ਹੈ। ਇਹ ਸਾਰੀਆਂ ਅਫਵਾਹਾਂ ਹੈ।
ਸਰ, ਕੋਈ ਡਾਟਾ ਉਪਲਬਧ ਕਰਾ ਸਕਦੇ ਹੋ ਜੀ?
ਹਾਂਜੀ।
ਕੋਈ ਡਾਟਾ ਉਪਲਬਧ ਹੋ ਸਕਦਾ? ਤੁਸੀਂ ਹਲਕੇ ਦੇ ਇੰਚਾਰਜ ਹੋ, ਹਲਕੇ ਦੇ ਮੁਖੀ ਹੋ।
ਹਾਂਜੀ, ਆਪ ਜੇਕਰ ਪੂਰੇ Punjab ਦੀ ਗੱਲ ਕਰੀਏ ਤਾਂ ਹੁਣ ਤੱਕ ਲਗਭਗ ਸੱਠ ਹਜ਼ਾਰ ਤੋਂ ਉੱਪਰ ਸਾਰੇ Punjab ਦੇ ਵਿੱਚ ਇਹ ਲਾਭਪਾਤਰੀਆਂ ਦੇ ਕਾਰਡ ਬਣ ਚੁੱਕੇ।
ਡਾਟਾ ਜਾਂ-
ਸਾਡਾ ਟਾਰਗੇਟ ਹੈਗਾ ਦੋ ਮਹੀਨੇ ਦੇ ਵਿੱਚ ਵਿੱਚ ਇਹ ਸਾਰੇ ਕਾਰਡ Punjab ਵਾਸੀਆਂ ਦੇ ਬਣਾ ਦਿੱਤੇ ਜਾਣ ਔਰ ਇਹ ਟਾਰਗੇਟ ਰੱਖਿਆ ਗਿਆ ਕਿਉਂਕਿ ਕਿਉਂਕਿ ਜਦੋਂ ਨਵਾਂ ਕੰਮ ਸਟਾਰਟ ਹੁੰਦਾ, ਸਰਵਰ ਵੀ ਥੋੜ੍ਹੇ ਦਿਨ ਪਹਿਲਾਂ ਸਲੋ ਰਿਹਾ, ਹੁਣ ਉਹਨੂੰ ਅਪਗ੍ਰੇਡ ਕਰਕੇ, ਐਪ ਨੂੰ ਅਪਡੇਟ ਕਰਕੇ ਉਹਦੇ ਵਿੱਚ ਤੇਜ਼ੀ ਆਈ ਹੈ ਕਿ ਆਉਣ ਵਾਲੇ ਦਿਨਾਂ 'ਚ ਇਹ ਕਾਰਡ ਬਣਾਉਣ ਦੀ ਤੇਜ਼ੀ ਤੁਹਾਨੂੰ ਆਪਣੇ ਹਲਕੇ ਵਿੱਚ ਵੀ ਔਰ ਪੂਰੇ Punjab 'ਚ ਦਿਸੇਗੀ।
ਠੀਕ, ਤੁਹਾ- ਤੁਹਾਡਾ ਮੇਲ ਹੋਇਆ, ਇੱਕ ਸਵਾਲ ਹੋਰ ਮੇਰੇ ਦਿਮਾਗ 'ਚ ਆ ਗਿਆ। ਅਹ ਜਿੱਦਾਂ ਕਿ ਪਿਛਲੇ ਦਿਨੀ ਇੱਕ ਨੇਤਾ ਨੇ ਕਿਹਾ ਵੀ ਬੈਂਡ ਬਾਜਿਆਂ ਵਾਲਿਆਂ ਦੇ ਬਾਜੇ ਵਜਾ ਦਿਆਂਗੇ, ਇਹਦੇ ਬਾਰੇ ਕੁਝ?
ਇਹ ਉਹਨਾਂ ਦੀ ਮਾਨਸਿਕਤਾ ਕਿ ਜੇਕਰ ਕੋਈ ਬੈਂਡ ਬਾਜਾ ਇੱਕ ਕਿਰਤ ਕਮਾਈ ਕਰਕੇ ਕੋਈ ਪਰਿਵਾਰ ਜਾਂ ਕੋਈ ਸ਼ਖਸੀਅਤ ਚਲਾਉਂਦੇ ਆ, ਜੇ ਉਹਨਾਂ ਵਿੱਚੋਂ ਕੋਈ ਨਿਕਲ ਕੇ ਕੋਈ ਚੰਗੇ ਵੱਡੀ ਪੋਸਟ 'ਤੇ ਪਹੁੰਚ ਜਾਂਦਾ, ਅਫਸਰ ਬਣ ਜਾਂਦਾ, ਕਿ ਉਹਨਾਂ ਨੂੰ ਇਸ ਚੀਜ਼ ਨਾਲ ਜੋੜਨਾ ਔਰ ਇਸ ਤਰ੍ਹਾਂ ਨਾਲ ਕਹਿਣਾ, ਇਹ ਉਹਨਾਂ ਦੀ ਮਾਨਸਿਕਤਾ ਹੈਗੀ ਆ। ਬਾਜਵਾ ਸਾਹਿਬ ਨੇ ਜਿਹੜਾ ਇਹ ਬਿਆਨ ਦਿੱਤਾ, ਬਹੁਤ ਹੀ ਨਿੰਦਣਯੋਗ ਹੈ ਔਰ ਇਸ ਦਾ ਪੂਰੀ ਦੁਨੀਆ ਦੇ ਵਿੱਚ, ਪੂਰੀ ਪੰਜਾਬੀਅਤ ਦੇ ਵਿੱਚ ਵਿਰੋਧ ਹੈ। ਔਰ ਆਉਣ ਵਾਲੇ ਦਿਨਾਂ ਵਿੱਚ ਜਦੋਂ ਇਲੈਕਸ਼ਨਾਂ ਆਉਣਗੀਆਂ, ਇਹਨਾਂ ਗੱਲਾਂ ਦਾ ਜਵਾਬ ਉਹਨਾਂ ਨੂੰ ਫੇਰ ਦੁਬਾਰਾ ਇਹ ਲੋਕ ਦੇਣਗੇ, ਕਿਉਂਕਿ ਇਹ ਇਹ ਗੱਲਾਂ ਕਰਨ ਨਾਲ ਕਦੀ ਵੀ ਇਲੈਕਸ਼ਨਾਂ ਨਹੀਂ ਜਿੱਤੀਆਂ ਜਾਂਦੀਆਂ। ਜਾਂ ਹੁਣ ਐਡਵਾਂਸ ਜ਼ਮਾਨਾ ਹੋ ਗਿਆ, ਲੋਕ ਸਮਝਦੇ ਆ ਕਿ ਲੋਕ ਕੰਮ ਦੀ ਰਾਜਨੀਤੀ ਨੂੰ ਪਸੰਦ ਕਰਦੇ ਆ, ਨਾ ਜਾਤ ਪਾਤ ਦੀ, ਨਾ ਧਰਮਾਂ ਕੌਮਾਂ ਦੀ, ਨਾ ਅਮੀਰੀ ਗਰੀਬੀ ਦੀ। ਜਿਹੜੀਆਂ ਪਾਰਟੀਆਂ ਕੰਮ ਕਰਨਗੀਆਂ ਉਹੀ ਦੇਸ਼ ਵਿੱਚ, ਉਹੀ ਸੂਬਿਆਂ ਵਿੱਚ ਰਾਜ ਕਰਨਗੀਆਂ। ਔਰ ਇਹਦਾ ਇਹਦੀ ਮੈਂ ਨਿੰਦਿਆ ਕਰਦਾ ਉਹਨਾਂ ਦੇ ਇਸ ਬਿਆਨ ਦੀ, ਔਰ ਆਸ ਰੱਖਦਾ ਕਿ ਪਰਮਾਤਮਾ ਉਹਨਾਂ ਨੂੰ ਬੁੱਧੀ ਬਖਸ਼ੇ ਕਿ ਇਹੋ ਜਿਹਾ ਬਿਆਨ ਆਉਣ ਵਾਲੇ ਸਮੇਂ ਵਿੱਚ ਆਪਣੇ ਲਫ਼ਜ਼ਾਂ ਵਿੱਚ ਨਾ ਲਿਆਉਣ।
ਧੰਨਵਾਦ।
ਰੋਟੇਰੀਅਨ ਸਰਦਾਰ ਦਿਲਬਾਗ ਸਿੰਘ ਬਾਗੀ ਉਹਨਾਂ ਵੱਲੋਂ ਆਪਣੇ ਪਰਿਵਾਰ ਦੇ ਵੱਡੇ ਵਡੇਰਿਆਂ ਦੇ, ਆਪਣੇ ਭਰਾ ਦੀ ਯਾਦ ਦੇ ਵਿੱਚ, ਇਹਨਾਂ ਦੇ ਪਿਤਾ ਸਵਰਗਵਾਸੀ ਮਨੀ ਸਿੰਘ ਜੀ, ਇਹਨਾਂ ਦੇ ਮਾਤਾ ਜੀ, ਇਹਨਾਂ ਦੇ ਬ੍ਰਦਰ, ਉਹਨਾਂ ਦੀ ਯਾਦ ਦੇ ਵਿੱਚ ਇਹਨਾਂ ਨੇ ਜਿਹੜਾ ਸਭ ਤੋਂ ਵੱਡਾ ਕੰਮ ਕੀਤਾ ਕਿ ਉਹ ਲੋਕ ਜਿਹੜੇ ਲੋੜਵੰਦ ਦੇ, ਜਿਨ੍ਹਾਂ ਨੂੰ ਅੱਖਾਂ ਦੇ ਆਪਰੇਸ਼ਨਾਂ ਦੀ ਲੋੜ ਆ, ਉਹਨਾਂ ਦੇ ਲਈ ਇੱਕ ਕੈਂਪ ਲਾਇਆ। ਮੈਂ ਸਮਝਦਾ ਕਿ ਆਪਣੇ ਮਾਂ-ਬਾਪ ਨੂੰ, ਆਪਣੇ ਸਕੇ ਸੰਬੰਧੀਆਂ ਨੂੰ ਯਾਦ ਕਰਨ ਦਾ ਇਸ ਤੋਂ ਵਧੀਆ ਤਰੀਕਾ ਕੋਈ ਹੋ ਨਹੀਂ ਸਕਦਾ, ਬੇਸ਼ੱਕ ਉਹ ਦੁਨੀਆ 'ਤੇ ਹੋਣ, ਬੇਸ਼ੱਕ ਨਾ ਹੋਣ। ਮੈਂ ਸਮਝਦਾ ਕਿ ਇੱਕ ਰੀਤ ਜਿਹੜੀ ਆ ਉਹ ਇਹਨਾਂ ਨੇ ਜਿਹੜੀ ਪਾਈ ਆ, ਮੈਂ ਸਮਝਦਾ ਕਿ ਇਹਦੇ ਤੋਂ ਸਮਾਜ ਨੂੰ ਸੇਧ ਮਿਲੇਗੀ, ਕਿਉਂਕਿ ਬਾਗੀ ਹੁਣਾਂ ਨੂੰ ਮੈਂ ਬੜਾ ਪੁਰਾਣਾ ਜਾਣਦਾ ਕਿ ਅਸੀਂ ਦੋਨੋਂ ਰੋਟੇਰੀਅਨ ਆ। ਇਹ ਅਕਸਰ ਕਹਿੰਦਾ ਮਤਲਬ ਬੇਸ਼ੱਕ ਹਲਕੇ ਦੇ ਵਿੱਚ ਜਿਹੜੇ ਲੋੜਵੰਦ ਲੋਕ, ਉਹਨਾਂ ਨੂੰ ਉਹਨਾਂ ਦੀ ਵਿੱਤੀ ਸਹਾਇਤਾ, ਜਿਸ ਤਰ੍ਹਾਂ ਪਿੰਡ ਗੁਣਾਚੌਰ ਦੇ ਵਿੱਚ ਜਾਂ ਹੋਰ ਪਿੰਡਾਂ ਵਿੱਚ ਜਦੋਂ ਹੜ੍ਹ ਆਏ ਸੀ, ਬੜੇ ਮਕਾਨ ਢਿੱਠੇ, ਬੜੇ ਲੋਕ ਉਸ ਵੇਲੇ ਦੁਖੀ ਸੀਗੇ, ਉਹਨਾਂ ਦੀ ਇਹਨਾਂ ਨੇ ਫਾਈਨੈਂਸ਼ੀਅਲ ਹੈਲਪ ਵੀ ਕੀਤੀ। ਰਾਹੇ ਬਗਾਹੇ ਜੋ ਸਭ ਤੋਂ ਵੱਡਾ ਮਨੁੱਖਤਾ ਨੂੰ ਕੋਈ ਦਾਨ ਦਿੱਤਾ ਹੈ, ਖੂਨਦਾਨ, ਉਹਦੇ ਕੈਂਪ ਵੀ ਇਹ ਅਕਸਰ ਆਰਗੇਨਾਈਜ਼ ਕਰਦੇ ਰਹਿੰਦੇ ਆ। ਔਰ ਸਮਾਜ ਦੇ ਅੰਦਰ ਜਿਹੜੀਆਂ ਕੁਰੀਤੀਆਂ ਨੇ ਉਹਨਾਂ ਦੇ ਉੱਪਰ ਵੀ ਇਹ ਸੈਮੀਨਾਰ ਲਗਾਉਂਦੇ ਰਹਿੰਦੇ ਆ। ਮੈਂ ਸਮਝਦਾ ਕਿ ਇਹਨਾਂ ਵੱਲੋਂ ਕੀਤੇ ਕੰਮ ਜਿਹੜੇ ਆ ਉਹ ਮਾਂ-ਬਾਪ ਦੀ ਸਿਹਤ ਸਦਕਾ ਹੀ ਆ, ਉਹਨਾਂ ਦੀ ਚੰਗੀ ਸਿੱਖਿਆ ਸਦਕਾ ਹੀ ਆ, ਉਹਨਾਂ ਦੇ ਜੋ ਇਹਨਾਂ ਨੂੰ ਸਿਖਾਇਆ, ਜੋ ਪੜ੍ਹਾਇਆ, ਜੋ ਕਰਨ ਦਾ ਤਰੀਕਾ ਸਿਖਾਇਆ, ਮੈਂ ਸਮਝਦਾ ਉਹ ਇਹਨਾਂ ਦੇ ਮਾਂ-ਬਾਪ, ਇਹਨਾਂ ਦੇ ਵੱਡੇ ਭਰਾ, ਉਹਨਾਂ ਦੀ ਦੇਣ। ਸੋ ਮੈਂ ਪਰਮਾਤਮਾ ਅੱਗੇ ਹੀ ਅਰਦਾਸ ਕਰਦਾ ਕਿ ਦਿਲਬਾਗ ਬਾਗੀ ਜੀ ਨੂੰ ਚੜ੍ਹਦੀ ਕਲਾ 'ਚ ਰੱਖਣ, ਇਹ ਇਸੇ ਤਰ੍ਹਾਂ ਸਮਾਜ ਦੇ ਅੰਦਰ ਨਵੇਂ ਪੂਰਨੇ ਪਾਉਂਦੇ ਰਹਿਣ। ਔਰ ਅੰਤ ਦੇ ਵਿੱਚ ਮੈਂ ਇਹਨਾਂ ਦੇ ਬਜ਼ੁਰਗ ਸਰਦਾਰ ਮਨੀ ਸਿੰਘ ਜੀ, ਇਹਨਾਂ ਦੇ ਮਾਤਾ ਜੀ, ਭਰਾ, ਉਹਨਾਂ ਸਾਰਿਆਂ ਨੂੰ ਸ਼ਰਧਾ ਦੇ ਫੁੱਲ ਭੇਂਟ ਕਰਦਾ। ਉਸ ਪਰਮਾਤਮਾ ਸਵਾਈ ਅੱਗੇ ਹੀ ਅਰਦਾਸ ਕਰਦੇ ਹਾਂ ਕਿ ਉਹ ਉਹਨਾਂ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਬਖਸ਼ੇ ਔਰ ਪਰਮਾਤਮਾ ਬਾਗੀ ਜੀ ਦੇ ਮਿਹਰ ਬਣਾਈ ਰੱਖੇ ਕਿ ਇਸ ਸਮਾਜ ਨੂੰ ਸੇਧ ਦਿੰਦੇ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਡਾਕਟਰ ਸਾਹਿਬ, ਇੱਕ ਰਾਜਨੀਤੀ ਨਾਲ ਜੁੜਿਆ ਸਵਾਲ ਹੈ। ਪਿਛਲੇ ਦਿਨਾਂ ਦੇ ਵਿੱਚ ਆਗੂ ਨੇ ਕਿਹਾ ਵੀ ਬੈਂਡ ਬਾਜਿਆਂ ਵਾਲੇ ਦੇ ਬਾਜੇ ਵਜਾ ਦਿਆਂਗੇ, ਕੁਛ ਕਹੋਗੇ ਤੇ?
ਦੇਖੋ, ਇਹ ਕਿਸੇ ਦੀ ਜਦੋਂ ਮਾਨਸ ਮਾਨਸਿਕਤਾ ਖਰਾਬ ਹੋ ਜਾਂਦੀ ਹੈ ਨਾ, ਫਿਰ ਉਹ ਛੋਟੇ ਲੈਵਲ 'ਤੇ ਆ ਜਾਂਦਾ। ਮੈਂ ਸਮਝਦਾ ਕਿ ਸਰਦਾਰ ਪ੍ਰਤਾਪ ਸਿੰਘ ਬਾਜਵਾ ਸਾਹਿਬ ਨੇ ਇਹ ਇੱਕ ਆਪਣੀ ਘਟੀਆ ਸੋਚ ਦਾ ਜਿਹੜਾ ਮੁਜ਼ਾਹਰਾ ਕੀਤਾ, ਇਹ ਨਹੀਂ ਹੋਣਾ ਚਾਹੀਦਾ। ਕੋਈ ਆਦਮੀ ਕਹਿੰਦਾ, ਬਾਬਾ ਸਾਹਿਬ ਡਾਕਟਰ ਅੰਬੇਡਕਰ ਨੇ ਸਾਰਿਆਂ ਨੂੰ, ਅਸੀਂ ਕਈ ਵਾਰ ਸੋਚਦੇ ਕਿ ਸ਼ਾਇਦ ਦਲਿਤ ਸਮਾਜ ਨੂੰ ਇਹ ਇਹ ਲੈ ਕੇ ਦਿੱਤਾ, ਉਹਨਾਂ ਨੇ ਸਾਰਿਆਂ ਨੂੰ, ਲੇਡੀ ਜਿਹੜੀ ਸਾਡੀ ਭੈਣਾਂ ਬੀਬੀਆਂ, ਇਹਨਾਂ ਨੂੰ ਵੀ ਇਹ ਹੱਕ ਲੈ ਕੇ ਦਿੱਤਾ। ਔਰ ਜੇਕਰ ਕੋਈ ਪੜ੍ਹ ਲਿਖ ਕੇ ਗਰੀਬੀ ਚੋਂ ਉੱਠ ਕੇ, ਈਵਨ ਜੇ ਮੈਂ ਦਿਹਾੜੀਆਂ ਕਰਕੇ ਪੜ੍ਹਿਆ ਹੋਵਾਂ, ਜੇ ਕਿਸੇ ਮੁਕਾਮ ਤੇ ਪਹੁੰਚਦਾ, ਉਹਦੇ ਵਿੱਚ ਕਿਸੇ ਨੂੰ ਕੀ ਚੰਗਾ ਲੱਗਦਾ ਕਿ ਕਿਸੇ ਦੇ ਕਿੱਤਾ ਕਿੱਤਾ ਤਾਂ ਕੋਈ ਮਾੜਾ ਨਹੀਂ। ਸਾਡਾ ਦੇਸ਼ ਪਿੱਛੇ ਕਿਉਂ ਰਿਹਾ? ਕਿਉਂਕਿ ਇੱਕ ਵੱਡਾ ਸਮਾਂ ਕਾਂਗਰਸ ਨੇ ਰਾਜ ਕੀਤਾ ਔਰ ਕਾਂਗਰਸ ਦੀ ਮੈਂ ਸਮਝਦਾ ਸੋਚ ਆ, ਉਹ ਕਿੱਤੇ ਨੂੰ ਕਿੱਤਾ ਰੱਖਣਾ ਚਾਹੁੰਦੇ ਆ। ਜੇਕਰ ਕਹਿੰਦਾ ਮਤਲਬ ਜਿਹੜਾ ਬੰਦਾ ਸਫਾਈ ਦਾ ਕੰਮ ਕਰਦਾ, ਉਹ ਸਫਾਈ ਦਾ ਕੰਮ ਕਰੇ, ਜੇ ਕੋਈ ਜੁੱਤੀਆਂ ਗੰਢਣ ਦਾ ਕੰਮ ਕਰਦਾ, ਉਹ ਕਰੇ, ਪਰ ਇਸ ਤਰ੍ਹਾਂ ਹੁੰਦਾ ਨਹੀਂ। ਬਾਬਾ ਸਾਹਿਬ ਡਾਕਟਰ ਅੰਬੇਡਕਰ ਨੇ ਕਿਹਾ, ਜਿਹੜਾ ਪੜ੍ਹ ਲਿਖ ਗਿਆ ਉਹ ਕਿਤੇ ਵੀ ਵੱਸ ਸਕਦਾ। ਸੋ ਮੈਂ ਸਮਝਦਾ ਇਹ ਇੱਕ ਅਹ, ਛੋਟੀ ਸੋਚ ਆ, ਕਿਉਂਕਿ ਇਹਨਾਂ ਦਾ ਅਕਸਰ ਇਹ ਬਿਆਨ, ਉਸ ਤੋਂ ਪਹਿਲਾਂ ਰਾਜਾ ਵੜਿੰਗ ਜੀ ਨੇ ਸਰਦਾਰ ਬੂਟਾ ਸਿੰਘ ਬਾਰੇ ਕੀ ਕਿਹਾ। ਸੋ ਮੈਂ ਸਮਝਦਾ ਕਿ ਇਹਨਾਂ ਦੀ ਚੀਜ਼ਾਂ ਤੋਂ ਅਹ, ਜਿਹੜੇ ਲੀਡਰ ਉਹਨੂੰ ਗੁਰੇਜ਼ ਕਰਨੀ ਚਾਹੀਦੀ ਆ, ਸਮਾਂ ਕਿ ਸਾਨੂੰ ਤਾਂ ਵਧਾਈ ਦੇਣੀ ਚਾਹੀਦੀ ਆ। ਜਿਹੜਾ ਬੈਜ ਬੈਂਡ ਬਾਜੇ ਵਜਾਉਂਦਾ ਸੀ, ਰੁਪਈਆ ਰੁਪਈਆ ਇਕੱਠਾ ਕਰਕੇ, ਇੱਕ ਰੁਪਏ ਦੀ ਬੇਲ, ਦੋ ਰੁਪਏ ਦੀ ਬੇਲ, ਉਹ ਇਕੱਠੇ ਕਰਕੇ ਆਪਣੇ ਬੱਚਿਆਂ ਨੂੰ ਪੜ੍ਹਾਇਆ, ਇੰਜੀਨੀਅਰ ਬਣਾਇਆ ਨਾ। ਇਹ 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 ਸੋਚ ਨੂੰ ਸਲਾਮ ਕਰਨੀ ਚਾਹੀਦੀ, ਨਾ ਕਿ ਉਹਨੂੰ ਅਸੀਂ ਛੋਟਾ ਕਰਕੇ ਦਿਖਾਈਏ। ਸੋ ਮੈਂ ਸਮਝਦਾ ਕਿ ਇਹ ਇਹ ਸਾਡੇ ਅਹ, ਸਮਾਜ ਦੇ ਵਿੱਚ ਗਿਰਾਵਟ ਆ ਰਹੀ ਹੈ, ਨਹੀਂ ਹੋਣੀ ਚਾਹੀਦੀ।
ਅ, ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਬਹੁਤ-ਬਹੁਤ ਮੁਬਾਰਕਬਾਦ ਦਿੰਦੀ ਹਾਂ ਦਿਲਬਾਗ ਸਿੰਘ ਬਾਗੀ ਜੀ ਹੋਣਾਂ ਨੂੰ ਤੇ ਰੋਟਰੀ ਕਲੱਬ ਦੇ ਸਾਰੇ ਹੀ ਮੈਂਬਰ ਸਹਿਬਾਨਾਂ ਨੂੰ, ਜਿਨ੍ਹਾਂ ਨੇ ਕਿ ਇੰਨਾ ਵਧੀਆ ਤੇ ਖੂਬਸੂਰਤ ਉਪਰਾਲਾ ਜਿਹੜਾ ਆ ਉਹਦੀ ਸ਼ੁਰੂਆਤ ਕੀਤੀ ਆ। ਅ, ਆਪਣੇ ਦਿਲਬਾਗ ਬਾਗੀ ਜੀ, ਜਿਨ੍ਹਾਂ ਨੇ ਆਪਣੇ ਮਾਤਾ ਪਿਤਾ ਅਤੇ ਭਰਾ ਦੀ ਯਾਦ ਦੇ ਵਿੱਚ ਅੱਖਾਂ ਦਾ ਤੇ ਦੰਦਾਂ ਦਾ ਜਿਹੜਾ ਕੈਂਪ ਆ ਉਹ ਅੱਜ ਲਗਵਾਇਆ ਉਹਨਾਂ ਨੇ ਆਪਣੇ ਜੱਦੀ ਪਿੰਡ ਦੇ ਵਿੱਚ। ਸਭ ਤੋਂ ਖੂਬਸੂਰਤ ਗੱਲ ਇਹ ਆ ਕਿ ਅ, ਦਿਲਬਾਗ ਬਾਗੀ ਜੀ ਹੁਣ ਜੇ ਤੁਸੀਂ ਘਰ ਵਿੱਚ ਆਉਂਗੇ ਤਾਂ ਉੱਥੇ ਦੇਖੋਗੇ ਕਿ ਇਹਨਾਂ ਨੇ ਆਪਣੇ ਜਿਹੜੇ ਘਰ ਦਾ ਨਾਮ ਵੀ ਆ ਉਹ ਰੱਖਿਆ ਹੈਗਾ ਮਣੀ ਲਕਸ਼ਮੀ। ਸੋ ਮੈਂ ਇਸ ਚੀਜ਼ ਨੂੰ ਬਹੁਤ ਵੱਡਾ ਮੰਨਦੀ ਹਾਂ ਕਿ ਉਹਨਾਂ ਨੇ ਆਪਣੇ ਮਾਪਿਆਂ ਦੇ ਸੰਸਕਾਰ ਜਿਹੜੇ ਆ ਉਹ ਆਪਣੇ ਵਿੱਚ ਬਹੁਤ ਹੀ ਵਧੀਆ ਢੰਗ ਦੇ ਨਾਲ ਗ੍ਰਹਿਣ ਕੀਤੇ ਆ। ਇਨਸਾਨ ਦੇ ਕੋਲ ਪੈਸਾ ਧੇਲਾ, ਮਕਾਨ, ਜਾਇਦਾਦ ਇਹ ਸਭ ਮੁਕੱਦਰਾਂ ਦੇ ਹੁੰਦੇ ਆ, ਪਰ ਜਿਹੜੇ ਸੰਸਕਾਰ ਆ ਉਹ ਹਮੇਸ਼ਾ ਸਾਨੂੰ ਮਾਪਿਆਂ ਤੋਂ ਮਿਲਦੇ ਆ। ਸੋ ਮੈਂ ਇੱਕ ਵਾਰ ਫਿਰ ਤੋਂ ਇਸ ਵਧੀਆ ਉਪਰਾਲੇ ਦੇ ਲਈ ਸਾਰੇ ਹੀ ਮੈਂਬਰ ਸਾਹਿਬਾਨਾਂ ਨੂੰ, ਸਾਰੇ ਹੀ ਪ੍ਰਬੰਧਕਾਂ ਨੂੰ, ਸਾਰੇ ਹੀ ਜਿੰਨੇ ਵੀ ਡਾਕਟਰਾਂ ਦੀ ਟੀਮ ਆਈ ਆ, ਮੈਂ ਬਹੁਤ ਬਹੁਤ ਮੁਬਾਰਕਬਾਦ ਦਿੰਦੀ ਹਾਂ ਤੇ ਨਾਲ ਦੀ ਨਾਲ ਕਲੱਬ ਨੂੰ, ਨਗਰ ਨਿਵਾਸੀਆਂ ਨੂੰ ਇਹ ਵੀ ਯਕੀਨ ਦਿਵਾਉਂਦੀ ਹਾਂ ਕਿ ਜਿੱਥੇ ਕਿਤੇ ਵੀ ਪਿੰਡ ਵਾਸੀਆਂ ਨੂੰ ਸਾਡੀ ਲੋੜ ਪੈਂਦੀ ਹੈ, ਅਸੀਂ ਤੁਹਾਡੇ ਸਾਰਿਆਂ ਦੇ ਨਾਲ ਮੋਢੇ ਦੇ ਨਾਲ ਮੋਢਾ ਜੋੜ ਕੇ ਖੜੇ ਹਾਂ। ਤੁਹਾਡਾ ਵੀਰਾਂ ਦਾ ਵੀ ਬਹੁਤ ਬਹੁਤ ਧੰਨਵਾਦ ਜੋ ਤੁਸੀਂ ਇੱਥੇ ਕਵਰੇਜ ਕਰਨ ਲਈ ਪਹੁੰਚੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਹੜਾ ਅਸੀਂ ਇਹ ਕੈਂਪ, ਜਿਹੜਾ ਆਈ ਕੈਂਪ, ਜਿਹਦੇ ਵਿੱਚ ਅਸੀਂ ਮਰੀਜ਼ਾਂ ਦੇ ਅੱਖਾਂ ਦੀ ਜਾਂਚ ਹੋ ਰਹੀ ਆ ਤੇ ਉਹਨਾਂ ਦੇ ਜਿਹੜੇ ਲੋੜਵੰਦ ਮਰੀਜ਼ਾਂ ਦੇ ਆਪਰੇਸ਼ਨ ਕਰਾਉਣੇ ਆ, ਲੋੜਵੰਦਾਂ ਨੂੰ ਐਨਕਾਂ ਵੀ ਦੇ ਰਹੇ ਆ, ਦਵਾਈਆਂ ਵੀ ਦਿੱਤੀਆਂ ਜਾ ਰਹੀਆਂ। ਇੱਦਾਂ ਹੀ ਡੈਂਟਲ ਦੇ ਵਿੱਚ ਵੀ ਮਰੀਜ਼ਾਂ ਦੀ ਜਾਂਚ ਕੀਤੀ ਜਾ ਰਹੀ ਆ, ਜਿਨ੍ਹਾਂ ਦੇ ਦੰਦ ਖਰਾਬ ਆ, ਉਹ ਕੱਢਣ ਵਾਲੇ ਜਾਂ ਨਵੇਂ ਰਿਪਲੇਸ ਕਰਨ ਵਾਲੇ ਆ, ਉਹ ਵੀ ਅੱਜ ਕੀਤੇ ਜਾ ਰਹੇ ਆ। ਅੱਜ ਦਾ ਜਿਹੜਾ ਕੈਂਪ ਮੈਂ ਆਪਣੇ ਮਾਤਾ ਪਿਤਾ ਦੀ ਯਾਦ ਦੇ ਵਿੱਚ, ਸਵਰਗੀ ਮਾਤਾ ਲక్ష్ਮਣ ਕੌਰ ਅਤੇ ਪਿਤਾ ਸਵਰਗੀ ਸਰਦਾਰ ਮਨੀ ਸਿੰਘ ਤੇ ਵੱਡੇ ਭਾਈ ਸਾਹਿਬ ਸਰਦਾਰ ਸ਼ਾਰਾ ਸਿੰਘ ਦੀ ਯਾਦ ਨੂੰ ਸਮਰਪਿਤ ਮੈਂ, ਮੇਰੀ ਪਤਨੀ ਮਨਜੀਤ ਕੌਰ ਤੇ ਸਾਡੇ ਮੇਰੇ ਭਤੀਜਾ ਜੀ ਜਤਿੰਦਰ ਸਿੰਘ ਤੇ ਉਹਨਾਂ ਦੀ ਧਰਮ ਪਤਨੀ ਰਵਿੰਦਰ ਕੌਰ ਵੱਲੋਂ ਅਸੀਂ ਇਹ ਸਾਂਝੇ ਤੌਰ ਤੇ ਲਗਾ ਰਹੇ ਹਾਂ। ਇਹ ਕੈਂਪ ਦੀ ਐਤਕੀ ਸ਼ੁਰੂਆਤ ਕੀਤੀ ਹੈ। ਹਰ ਸਾਲ ਜਿਹੜਾ ਐਸੇ ਪੈਰਾਮੀਟਰ ਦੇ ਉੱਤੇ ਅਸੀਂ ਇਹ ਕੈਂਪ ਲਗਾਵਾਂਗੇ। ਮੈਂ ਬਤੌਰ ਰੋਟਰੀ ਕਲੱਬ ਦਾ ਪ੍ਰਧਾਨ ਹੋਣ ਦੇ ਨਾਤੇ ਅਸੀਂ ਤਾਂ ਕਰ- ਕਰਮ ਹੀ ਕਰਦੇ ਹਾਂ, ਲੋੜਵੰਦ ਦੀ ਮਦਦ ਕਰਦੇ ਹਾਂ, ਭਾਵੇਂ ਹੈਲਥ ਦੇ ਵਿੱਚ ਹੈ ਜਾਂ ਐਜੂਕੇਸ਼ਨ ਦੇ ਵਿੱਚ ਹੈ ਜਾਂ ਕਿਸੇ ਹੋਰ ਸੋਸ਼ਲ ਦੇ ਵਿੱਚ ਹੈ, ਤੇ ਸਾਰਾ ਕੁਝ ਹੋ ਰਿਹਾ। ਅੱਜ ਸਾਡੀ ਰੋਟਰੀ ਕਲੱਬ ਦੀ ਸਮੁੱਚੀ ਟੀਮ, ਹਰਮਿੰਦਰ ਸਿੰਘ ਲੱਕੀ ਬਾਬਾ ਜੀ ਝੰਡਾ ਜੀ ਤੋਂ, ਦਵਿੰਦਰ ਕੁਮਾਰ ਜੀ ਸਾਡੇ ਨਾਲ ਆ, ਮਾਨ ਸਾਹਿਬ ਕੈਲਗਰੀ ਤੋਂ ਸਪੈਸ਼ਲ ਸਾਡੇ ਨਾਲ ਆਏ ਆ। ਇਹਨਾਂ ਨੇ ਇਕਵੰਜਾ ਹਜ਼ਾਰ ਰੁਪਈਆ ਰੋਟਰੀ ਕਲੱਬ ਨੂੰ ਸਾਡੇ ਨੂੰ ਡੋਨੇਸ਼ਨ ਵੀ ਦਿੱਤੀ ਆ ਤੇ ਨਾਲ ਦੀ ਨਾਲ ਸਾਡੇ ਵਾਈਸ ਪ੍ਰਧਾਨ ਸ਼ਮਿੰਦਰ ਗਾਚਿਆ ਜੀ, ਉਹ ਵੀ ਮਤਲਬ ਪਹੁੰਚੇ ਆ। ਬਾਈ ਬੀਸੀ ਸਾਹਿਬ ਡਾਕਟਰ ਧਰਮਜੀਤ ਸਿੰਘ ਜੀ, ਜਿਹੜੇ ਰੀਸੈਂਟਲੀ ਹੁਣ ਵਾਈਸ ਚਾਂਸਲਰ ਸਾਹਿਬ ਰਿਟਾਇਰ ਹੋਏ ਆ, ਐਸਡੀਓ ਸਾਹਿਬ ਗੁਰਬਖਸ਼ ਜੀ, ਉਹ ਮਤਲਬ ਇਹ ਆ ਵੀ ਸਬਅਰਬਨ ਸਾਡੇ ਨਾਲ ਇਸ ਰੋਟਰੀ ਕਲੱਬ ਦੇ ਸਤਿਕਾਰਤ ਮੈਂਬਰ ਆ। ਰਣਜੀਤ ਸਿੰਘ ਕੰਦੋਲਾ ਜੀ ਹੱਪੋਵਾਲ ਤੋਂ ਤੇ ਨਾਲ ਸੁਖਵਿੰਦਰ ਸਿੰਘ ਧਾਮੀ ਜੀ, ਰੋਟਰੀ ਕਲੱਬ ਦੇ ਸਾਰੇ ਇਹ ਗੁਲਦਸਤਾ ਜਿਹੜਾ ਆ ਅੱਜ ਇਸ ਪ੍ਰੋਗਰਾਮ ਦੀ ਖੂਬਸੂਰਤੀ ਵਧਾ ਰਿਹਾ। ਤੇ ਮੈਂ ਸਾਡੀ ਇਹ ਕਮਿਟਮੈਂਟ ਆ ਵੀ ਅਸੀਂ ਮਤਲਬ ਇਹ ਜਿਹੜਾ ਇਹੋ ਜਿਹਾ ਸਮਾਗਮ ਹਰ ਸਾਲ ਕਰਾਂਗੇ ਮਾਤਾ ਪਿਤਾ ਦੀ।
ਸੀਨੀਅਰ ਆਗੂ ਕਿਹੜੇ ਪਹੁੰਚ ਰਹੇ?
ਹਾਂਜੀ,
ਸੀਨੀਅਰ ਆਗੂ ਕੋਈ ਪਹੁੰਚ ਰਹੇ ਨੇ ਜੀ?
ਸੀਨੀਅਰ ਆਗੂ ਜੀ ਸਾਡੇ ਕੁਲਜੀਤ ਸਰਹਾਲ ਜੀ ਦਾ ਹੁਣੇ ਰੀਸੈਂਟਲੀ ਸਾਡੇ ਸ਼ਾਮਲ ਹੋ ਗਏ ਆ, ਮੈਂ ਇਹਨਾਂ ਨੂੰ ਵੀ ਜੀ ਆਇਆਂ ਆਖਦਾ। ਤੇ ਹਲਕਾ ਐਮਐਲਏ ਡਾਕਟਰ ਸੁਖਵਿੰਦਰ ਕੁਮਾਰ ਸੁੱਖੀ ਜੀ, ਉਹਨਾਂ ਨੇ ਪੌਣੇ ਇੱਕ ਵਜੇ ਦੇ ਕਰੀਬ ਪਹੁੰਚਣਾ ਤੇ ਨਾਲ ਮਲਵਿੰਦਰ ਸਿੰਘ ਕੰਗ ਮੈਂਬਰ ਪਾਰਲੀਮੈਂਟ, ਉਹ ਵੀ ਇੱਥੇ ਆ ਰਹੇ ਆ। ਤੇ ਮਲਵਿੰਦਰ ਸਿੰਘ ਕੰਗ ਤਾਂ ਸੁਭਾਵਿਕ ਆ, ਸਾਡੇ ਪਿੰਡ 'ਚ ਜਿੱਤਣ ਤੋਂ ਬਾਅਦ ਪਹਿਲੀ ਵਾਰੀ ਆ ਰਹੇ ਆ। ਸਾਡੇ ਪਿੰਡ ਵਾਸੀਆਂ ਨੂੰ ਬੜੀ ਖੁਸ਼ੀ ਆ ਉਹਨਾਂ ਦੇ ਉਹ ਦਰਸ਼ਨ, ਕਿਉਂ ਅਸੀਂ ਤਾਂ ਵਿਆਹੇ ਬਗੈਰ ਉਹਨਾਂ ਨਾਲ ਮੁਲਾਕਾਤ ਹੁੰਦੀ ਰਹਿੰਦੀ ਆ। ਬੜਾ ਪਿੰਡ ਵਾਸੀਆਂ ਦਾ ਚਾਅ ਆ ਤੇ ਕੈਂਪ ਵੀ ਬਹੁਤ ਸਫਲਤਾ ਨਾਲ ਚੱਲ ਰਿਹਾ। ਮਾਹੀ ਸਾਹਿਬ, ਪਿੰਡ ਦੀ ਪੰਚਾਇਤ ਤੇ ਰੋਟਰੀ ਕਲੱਬ ਦੇ ਮੈਂਬਰ ਦੇ ਸਹਿਯੋਗ ਨਾਲ।
ਸਾਰਿਆਂ ਨੂੰ ਮੇਰਾ ਪਿਆਰ ਭਰਿਆ ਸਤਿ ਸ੍ਰੀ ਅਕਾਲ ਜੀ। ਮੈਂ ਡਾਕਟਰ ਦੇਵਸ਼ੀ ਸੇਠ ਸਾਰਿਆਂ ਨੂੰ ਸਭ ਤੋਂ ਪਹਿਲਾਂ ਤਾਂ ਸਰਦਾਰ ਦਿਲਬਾਗ ਸਿੰਘ ਬਾਗੀ ਜੀ, ਅੰਕਲ ਜੀ ਦਾ ਧੰਨਵਾਦ ਕਰੂੰਗਾ ਜੀ, ਜਿਨ੍ਹਾਂ ਨੇ ਸਾਨੂੰ ਐਡਾ ਮਹਾਨ ਸੇਵਾ ਦਾ ਮੌਕਾ ਦਿੱਤਾ। ਉਹਨਾਂ ਨੇ ਆਪਣੇ ਪੇਰੈਂਟਸ ਦੀ ਯਾਦ ਵਿੱਚ, ਬਜ਼ੁਰਗਾਂ ਦੀ ਯਾਦ ਵਿੱਚ ਇਹ ਅੱਖਾਂ ਦਾ ਫ੍ਰੀ ਚੈੱਕਅਪ ਅਤੇ ਆਪਰੇਸ਼ਨ ਕੈਂਪ ਆਰਗੇਨਾਈਜ਼ ਕੀਤਾ ਜੀ ਪਿੰਡ ਝਿੱਕੇ 'ਚ। ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ। ਸਾਰੇ ਸਮੂਹ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਜੀ। ਤੇ ਹੁਣ ਤੱਕ ਅਸੀਂ ਇੱਕ ਸੌ ਦਸ ਦੇ ਕਰੀਬ ਮਰੀਜ਼ਾਂ ਦੀਆਂ ਅੱਖਾਂ ਚੈੱਕ ਕੀਤੀਆਂ ਆ ਤੇ ਉਹਨਾਂ ਚੋਂ ਬਹੁਤ ਸਾਰੇ ਪੇਸ਼ੈਂਟਸ ਨੂੰ ਦਵਾਈਆਂ ਤੇ ਐਨਕਾਂ ਦਿੱਤੀਆਂ ਗਈਆਂ ਆ ਤੇ ਜਿਹੜੇ ਪੇਸ਼ੈਂਟਸ ਨੂੰ ਚਿੱਟਾ ਮੋਤੀਆ, ਉਹਨਾਂ ਦੇ ਅਸੀਂ ਫ੍ਰੀ ਲੈਂਸ ਵੀ।
ਹੁਣ ਤੱਕ ਅਸੀਂ ਅੱਸੀ ਨੱਬੇ ਪੇਸ਼ੈਂਟ ਦੇਖ ਚੁੱਕੇ ਹਾਂ ਦੰਦਾਂ ਦੇ, ਤੇ ਨਾਲ ਨਾਲ ਅੱਖਾਂ ਦਾ ਚੈੱਕਅਪ ਵੀ ਹੋ ਰਿਹਾ ਆ।
ਅੱਛਾ ਜੀ।
ਟੇਢੇ ਮੇਢੇ ਦੰਦਾਂ ਦੀ ਬੜੀ ਪ੍ਰੋਬਲਮ ਆ ਰਹੀ ਹੈ, ਉਹਦਾ ਕੀ ਕਾਰਨ ਹੈ?
ਹਾਂਜੀ, ਕਾਰਨ ਉਹਦਾ ਕੁਛ ਨਹੀਂ, ਕਈ ਵਾਰੀ ਆਪਣੀ ਡਿਵਲਪਮੈਂਟਲ ਗਰੋਥ ਬੱਚੇ ਦੀ ਉੱਦਾਂ ਹੁੰਦੀ ਹੈ, ਸਪੇਸ ਨਹੀਂ ਹੁੰਦੀ ਜੌ ਦੇ ਵਿੱਚ, ਦੰਦ ਕਿੱਥੇ ਆਊਗੇ, ਫਿਰ ਕਰਾਊਡਿੰਗ ਹੋਏਗੀ, ਠੀਕ ਹੈ। ਬਸ ਇਹਦਾ ਇਹ ਹੁੰਦਾ ਕਿ ਸਮੇਂ ਸਿਰ ਜੇ ਆਪਾਂ ਉਹਦਾ ਇਲਾਜ ਕਰਾ ਲਈਏ ਬੱਚੇ ਦਾ, ਜਦੋਂ ਉਹਦੇ ਪੱਕੇ ਦੰਦ ਸਾਰੇ ਮੂੰਹ 'ਚ ਆ ਗਏ ਆ, ਉਦੋਂ ਆਪਾਂ ਉਹਦਾ ਦੰਦਾਂ ਦਾ ਇਲਾਜ ਕਰਾ ਲਈਏ ਤਾਂ ਸਮੇਂ ਉਦੋਂ ਉਹਦਾ ਗਰੋਥ ਵੀ ਹੋ ਰਹੀ ਹੁੰਦੀ ਬੱਚੇ ਦੀ ਤੇ ਉਦੋਂ ਉਹਦੀ ਰਿਜ਼ਲਟ ਵੀ ਅੱਛੇ ਆਉਂਦੇ ਆਰਥੋ।